ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਾਧ ਸੰਗਤ ਜੀ, ਜਦੋਂ ਅਸੀਂ ਅਧਿਆਤਮ ਮਾਰਗ ਤੇ ਚੱਲਦੇ ਹਾਂ, ਅਧਿਆਤਮ ਮਾਰਗ ਤੇ ਚੱਲਦਿਆਂ ਹੋਇਆਂ ਨਾਲ ਸਾਡੇ ਜਿਹੜੇ ਸਰੀਰ ਦੇ ਅੰਦਰ ਇਹ ਪੰਜ ਦੂਤ ਨੇ, ਜਿਉਂ-ਜਿਉਂ ਅਸੀਂ ਘੇਰੇ ਸਿਮਰਨ ਕਰਦੇ ਹਾਂ, ਨਾਲ ਫਿਰ ਇਹ ਵੀ ਘੇਰਾ ਕੱਸਣਾ ਸ਼ੁਰੂ ਕਰ ਦਿੰਦੇ। ਸਿਮਰਨ ਕਰਦਿਆਂ ਹੋਇਆਂ, ਚਾਹੇ ਆਪਾਂ ਸਿਮਰਨ ਘਰ ਵਿੱਚ ਕਰਦੇ ਹਾਂ, ਚਾਹੇ ਕਿਤੇ ਇਕੱਲੇ ਬੈਠ ਕੇ ਕਰਦੇ ਹਾਂ, ਇਹਨਾਂ ਦੀ ਚਾਲ ਨੂੰ ਵੀ ਸਮਝਣਾ ਹੁੰਦਾ ਹੈ। ਜਦੋਂ ਆਪਾਂ ਇਸ ਮਾਰਗ ਤੇ ਚੱਲਦੇ ਹਾਂ, ਜਿਹੜੇ ਸਾਡੇ ਅੰਦਰਲੇ ਔਗਣ ਨੇ, ਉਹ ਇੱਕ ਪਰਮਾਤਮਾ ਨੂੰ ਪਤਾ ਹੈ, ਇੱਕ ਇਹਨਾਂ ਪੰਜਾਂ ਦੂਤਾਂ ਨੂੰ ਪਤਾ ਹੈ, ਇੱਕ ਆਪਾਂ ਜਾਣਦੇ ਹਾਂ। ਜਦੋਂ ਅਸੀਂ ਸਿਮਰਨ ਕਰਨਾ ਸ਼ੁਰੂ ਕਰਦੇ ਹਾਂ, ਇਹ ਸਾਡੇ ਔਗਣ ਮੂਹਰੇ ਰੱਖਣੇ ਸ਼ੁਰੂ ਕਰ ਦਿੰਦੇ ਨੇ ਵਿਚਾਰਾਂ ਦੇ ਰੂਪ ਦੇ ਵਿੱਚ। ਇਸ ਕਰਕੇ ਆਪਾਂ ਜਦੋਂ ਆਪਾਂ ਸਿਮਰਨ ਕਰਨਾ ਹੈ, ਨਾਲ ਨਾਲ ਇਹਨਾਂ ਦੀ ਚਾਲ ਨੂੰ ਸਮਝਣਾ ਹੈ, ਕਿਉਂਕਿ ਜਿਹੜੇ ਜੀਵ ਸਿਮਰਨ ਨਹੀਂ ਕਰਦੇ, ਜਿਨ੍ਹਾਂ ਦਾ ਮਨ ਉਸ ਨਾਮ ਸੱਚ ਦੇ ਨਾਲ ਨਹੀਂ ਜੁੜਿਆ, ਜਾਂ ਜਿਹਨੂੰ ਅਸੀਂ ਮਨਮੁਖ ਕਹਿੰਦੇ ਹਾਂ, ਉਹਨਾਂ ਦੇ ਰਾਹੀਂ ਵੀ ਸਾਡੇ ਉੱਪਰ ਅਟੈਕ ਕਰਦੇ ਆ। ਜਦੋਂ ਅਸੀਂ ਸਮਾਜਿਕ ਤੌਰ ਤੇ ਵਿਚਰਦੇ ਹਾਂ, ਉਦੋਂ ਆਪਾਂ ਬਿਲਕੁਲ ਜਾਗਤ ਅਵਸਥਾ ਦੇ ਵਿੱਚ ਵਿਚਰਨਾ ਹੈ। ਜਿਹਨੂੰ ਮਹਾਰਾਜ ਸਮਝਾਉਂਦੇ, ਅਬ ਮਨ ਜਾਗਤ ਰੋ ਰੇ ਭਾਈ, ਗਾਫਲ ਹੋਇ ਕੈ ਜਨਮ ਗਵਾਇਓ, ਚੋਰ ਮੁਸੇ ਘਰ ਜਾਏ। ਆਪਾਂ ਜਿਹੜਾ ਸਿਮਰਨ ਹੈ, ਜਿਹੜਾ ਆਪਾਂ ਵਾਹਿਗੁਰੂ ਮੰਤਰ ਦਾ ਜਾਪ ਕਰਦੇ ਹਾਂ, ਇਹ ਜਾਪ ਹੈ, ਸਿਮਰਨ ਹੈ ਯਾਦ ਕਰਨਾ।
ਹੁਣ ਇਸ ਟਾਈਮ ਕੀ ਹੁੰਦਾ ਕਿ ਸੰਸਾਰ ਦੇ ਵਿੱਚ ਵਿਚਰਦੇ ਹਾਂ, ਸਾਡੇ ਮਨ ਦੇ ਵਿੱਚ ਪਰਿਵਾਰ, ਰਿਸ਼ਤੇਦਾਰ, ਭੈਣ ਭਾਈ ਜਾਂ ਦਰਿਆਵੀ ਮਾਇਆ ਜਿਹੜੀ ਹੈ, ਇਹਦੇ ਵਿਚਾਰ ਬਣੇ ਹੁੰਦੇ ਨੇ, ਇਹ ਮਨ ਕੇ ਵਸੀ ਹੁੰਦੀ ਹੈ। ਜਦੋਂ ਆਪਾਂ ਉੱਚੀ ਸਿਮਰਨ ਕਰਦੇ ਹਾਂ, ਉਦੋਂ ਇਹ ਜਿਹੜੇ ਪੰਜ ਦੂਤ ਨੇ, ਜਿਹੜੇ ਸਾਡੇ ਗਿਆਨ ਇੰਦਰੀਆਂ ਦੇ ਉੱਤੇ ਇਹਨੇ ਜਾਲ ਪਾਇਆ ਹੁੰਦਾ ਹੈ, ਉਹ ਫਿਰ ਜਿਹੜਾ ਜਾਲ ਹੈ ਉਹ ਟੁੱਟਦਾ ਹੈ। ਤੇ ਉਹਦੀ ਨਿਸ਼ਾਨੀ ਕੀ ਹੈ ਟੁੱਟੇ ਜਾਲ ਦੀ? ਕਿ ਮਨ ਸਾਡਾ ਸਹਿਜ ਵਿੱਚ ਆਉਂਦਾ ਹੈ। ਹੁਣ ਜਿਹੜਾ ਮਨਮੁਖ ਜੀਵ ਹੈ, ਉਹਨੂੰ ਸਹਿਜ ਦੇ ਬਾਰੇ ਗਿਆਨ ਨਹੀਂ। ਜਿਹਨੂੰ ਮਹਾਰਾਜ ਸਮਝਾਉਂਦੇ, ਹਰ ਕਾ ਬਲੋਵਨਾ ਬਲੋਵੋ ਮੇਰੇ ਭਾਈ, ਸਹਿਜ ਬਲੋਵੋ ਜੈਸੇ ਤਤ ਨਾ ਜਾਈ। ਆਪਾਂ ਸਿਮਰਨ ਕਰਦੇ ਕਰਦੇ ਸਹਿਜ ਵਿੱਚ ਪ੍ਰਵੇਸ਼ ਹੋਣਾ ਹੁੰਦਾ ਹੈ। ਸਹਿਜ ਹੀ ਆਪਣਾ ਘਰ ਹੈ। ਜਦੋਂ ਆਪਾਂ ਸਿਮਰਨ ਕਰਦੇ ਹਾਂ, ਬਹੁਤ ਸਾਰੇ ਜੀਵ ਕਹਿੰਦੇ ਫੁਰਨੇ ਨਹੀਂ ਰੁਕਦੇ, ਜਾਂ ਜਿਹੜੇ ਜੀਵ ਨਾਮ ਸੁਣਦੇ ਆ, ਉਹ ਕਹਿੰਦੇ ਵੀ ਅਸੀਂ ਜਦੋਂ ਸਿਮਰਨ ਕਰਦੇ ਹਾਂ ਤੇ ਨਾਮ ਸੁਣਦਿਆਂ ਸੁਣਦਿਆਂ ਸਾਡਾ ਸਰੀਰ ਕੰਬਣ ਲੱਗ ਪੈਂਦਾ। ਕਿਉਂਕਿ ਜਦੋਂ ਅਸੀਂ ਧਿਆਨ ਦੇ ਵਿੱਚ ਬਹਿ ਗਏ, ਨਾਮ ਦੇ ਵਿੱਚ ਬਹਿ ਗਏ, ਫਿਰ ਇਹ ਪੰਜਾਂ ਦਾ ਜਿਹੜਾ ਬਾਰ ਹੈ ਉਹ ਖਤਮ ਹੋ ਜਾਂਦਾ ਹੈ। ਜਿੰਨਾ ਚਿਰ ਆਪਾਂ ਸਿਮਰਨ ਕਰਦੇ ਹਾਂ, ਇਹ ਫੁਰਨੇ ਦੇਈ ਜਾਂਦੇ ਆ ਤੇ ਆਪਾਂ ਕਾਹਲੀ ਕਰਦੇ ਹਾਂ। ਇਹ ਮਾਰਗ ਹੈਗਾ ਬੜਾ ਸਹਿਜ ਦਾ। ਇਹ ਨਹੀਂ ਵੀ ਇੱਕ ਦੋ ਦਿਨ ਦਾ ਮਾਰਗ ਹੈ ਜਾਂ ਇੱਕ ਸਾਲ ਦਾ ਮਾਰਗ ਹੈ। ਹੁਣ ਆਪਾਂ ਨਾਮ ਜਪਦੇ ਆ, ਇਹਦਾ ਅੰਤਮ ਸਮੇਂ ਪਤਾ ਲੱਗਣਾ ਹੈ ਕਿ ਅਸੀਂ ਇਸ ਸੰਸਾਰ ਦੇ ਵਿੱਚ ਜਿੱਤੇ ਹਾਂ ਕਿ ਹਾਰੇ। ਇਹ ਸਹਿਜ ਦਾ ਮਾਰਗ ਹੈ ਤੇ ਆਪਾਂ ਸਹਿਜ ਦੇ ਵਿੱਚ ਹੀ ਵਿਚਰਨਾ ਹੈ, ਕਾਹਲੀ ਨਹੀਂ ਪੈਣਾ। ਜਦੋਂ ਆਪਾਂ ਸਿਮਰਨ ਕਰਕੇ ਸਹਿਜ ਵਿੱਚ ਜਾਂਦੇ ਹਾਂ, ਜਿੱਥੇ ਜਾ ਕੇ ਉਹ ਪਾਰ ਬ੍ਰਹਮ ਦੀ ਬਾਣੀ, ਪਰਮਾਤਮਾ ਦੀ ਬਾਣੀ ਚੱਲਦੀ ਹੈ ਜਿਹੜੀ ਅਨਹਦ, ਉਹ ਤਾਂ ਬੰਦ ਹੀ ਨਹੀਂ ਹੁੰਦੀ। ਉਹ ਬਾਣੀ ਸਾਡੇ ਅੰਦਰ ਚੱਲਦੀ ਹੈ ਤੇ ਜਿੱਥੇ ਜਾ ਕੇ ਅਸੀਂ ਆਸਣ ਲਾਉਣਾ ਹੈ, ਜਿਹਨੂੰ ਮਹਾਰਾਜ ਸਮਝਾਉਂਦੇ, ਸੁੰਨ ਸਮਾਧ ਗੁਫਾ ਤੈ ਆਸਣ, ਕੇਵਲ ਬ੍ਰਹਮ ਪੂਰਨ ਤੈ ਵਾਸਣ। ਇੱਕ ਹੁਣ ਆਪਾਂ ਚੌਂਕੜਾ ਲਾਇਆ ਹੈ। ਜਦੋਂ ਆਪਾਂ ਚੌਂਕੜਾ ਲਾ ਕੇ ਸਿਮਰਨ ਕਰਦੇ ਹਾਂ, ਇੱਕ ਮਨ ਦਾ ਚੌਂਕੜਾ ਲੱਗਦਾ ਹੈ। ਹੁਣ ਤਨ ਦਾ ਚੌਂਕੜਾ ਲਾਇਆ, ਸਿਮਰਨ ਕੀਤਾ, ਮਨ ਭੱਜ ਰਿਹਾ ਹੈ। 1 ਮਿੰਟ ਦੇ ਵਿੱਚ ਚਾਰ ਦਿਸ਼ਾ ਦੀ ਯਾਤਰਾ ਕਰ ਦਿੰਦਾ ਹੈ। ਜਿਸ ਤਰ੍ਹਾਂ ਆਪਾਂ ਦੇਖਦੇ ਹਾਂ ਸੰਸਾਰ ਦੇ ਵਿੱਚ ਕਿਤੇ ਦੂਰ ਜਾਣਾ ਹੋਵੇ, ਗੱਡੀ ਹੈ, ਰੇਲਾਂ ਨੇ, ਜਹਾਜ਼ ਹੈ, ਪਰ ਇਹਦੀ ਸਾਰ ਨਾਲੋਂ ਜ਼ਿਆਦਾ ਰਫ਼ਤਾਰ ਇਸ ਮਨ ਦੀ ਹੈ। 1 ਮਿੰਟ 'ਚ ਨੇਤਰ ਬੰਦ ਕਰੋ, ਚਾਰ ਦਿਸ਼ਾ ਵੱਲ ਘੁੰਮ ਜਾਂਦਾ ਹੈ। ਇਸ ਮਨ ਨੂੰ ਰੋਕਣਾ ਹੈ, ਜਿਹਨੂੰ ਮਹਾਰਾਜ ਸਮਝਾਉਂਦੇ, ਜਿਉ ਮੰਦਰ ਕੋ ਥਾਮੈ ਥੰਮਣ, ਤਹ ਗੁਰ ਕਾ ਸ਼ਬਦ ਮਣੈ ਥੰਮਣ। ਆ ਸਿਮਰਨ ਆਪਾਂ ਕਾਹਦੇ ਵਾਸਤੇ ਕਰਦੇ ਹਾਂ? ਕਿ ਮਨ ਰੁਕ ਜਾਏ। ਜਿਸ ਤਰ੍ਹਾਂ ਆਪਾਂ ਰਾਤ ਨੂੰ ਸੁੱਤੇ ਹੁੰਨੇ ਆ, ਇਹ ਮਨ ਸਾਡਾ ਪੰਜਵੇਂ ਗੇਅਰ 'ਚ ਦੌੜਾ ਫਿਰਦਾ ਹੈ। ਇਹਨੂੰ ਰੋਕਣਾ, ਇਹਨੂੰ ਟਿਕਾਉਣਾ ਹੈ। ਜਦੋਂ ਇਹ ਮਨ ਰੁਕੇਗਾ, ਉਦੋਂ ਇਹਨੂੰ ਅੰਦਰੋਂ ਆਪਣਾ ਮੂਲ ਜਿਹੜਾ ਹੈ, ਜਿਹੜਾ ਉਹ ਨਾਮ ਹੈ, ਸੁਣਨਾ ਸ਼ੁਰੂ ਹੋ ਜਾਂਦਾ ਹੈ। ਹੁਣ ਇਹ ਭੱਜਦਾ ਕਿਹਦੇ ਰਾਹੀਂ ਹੈ? ਇਹ ਭੱਜਦਾ ਸੰਸਾਰ ਦੇ ਵਿੱਚ ਵਿਚਾਰਾਂ ਰਾਹੀਂ। ਹੁਣ ਇਹਨੂੰ ਨੱਥ ਪਾਉਣੀ ਹੈ ਆਪਾਂ ਨਾਮ ਦੀ। ਜਦੋਂ ਆਪਾਂ ਸਿਮਰਨ ਕਰਦੇ ਹਾਂ, ਸਿਮਰਨ ਕਰਦੇ ਕਰਦੇ ਆਪਾਂ ਆਪਣੇ ਮਨ ਨੂੰ ਸਹਿਜ ਵਿੱਚ ਲੈ ਕੇ ਆਉਣਾ ਹੈ। ਇਹ ਨਹੀਂ ਹੈ ਕਿ ਮੈਂ 8 ਘੰਟੇ ਸਿਮਰਨ ਕਰਨਾ, 10 ਘੰਟੇ ਸਿਮਰਨ ਕਰਨਾ। ਤੁਸੀਂ ਇਹ ਦੇਖਣਾ ਕਿ ਕਿੰਨੀ ਜਲਦੀ ਸਹਿਜ ਵਿੱਚ ਆਉਂਦੇ ਹੋ, ਕਿੰਨੀ ਜਲਦੀ ਤੁਸੀਂ ਆਪਣੇ ਅੰਦਰ ਆਸਣ ਲਾਉਂਦੇ ਹੋ ਮਨ ਦਾ, ਕਿਉਂਕਿ ਇਸ ਸਰੀਰ ਤੋਂ ਉੱਪਰ ਮਨ ਦੀ ਯਾਤਰਾ ਹੈ, ਤਨ ਪਿੱਛੇ ਰਹਿ ਜਾਂਦਾ ਹੈ। ਜਦੋਂ ਆਪਾਂ ਨਾਮ ਜਪ ਕੇ ਸਹਿਜ ਵਿੱਚ ਪ੍ਰਵੇਸ਼ ਹੁੰਦੇ ਹਾਂ, ਉੱਥੇ ਇਹ ਮਨ ਜਿਹੜਾ ਸਾਡਾ ਇਸ ਪੁਆਇੰਟ ਦੇ ਉੱਤੇ ਆਣ ਕੇ ਰੁਕ ਜਾਂਦਾ ਹੈ। ਇਹ ਦਰ ਹੈ ਜਿਹਨੂੰ ਆਪਾਂ ਗੁਰਬਾਣੀ ਗੁਰੂ ਵਿੱਚ ਮਹਾਰਾਜ ਸਾਨੂੰ ਸਮਝਾਉਂਦੇ ਨੇ, ਸੋ ਦਰ ਕੇਹਾ ਸੋ ਘਰ ਕੇਹਾ ਜਿਤ ਬੈ ਸਰਬ ਸਮਾਲੇ, ਵਾਜੇ ਨਾਦ ਅਨੇਕ ਅਸੰਖਾ ਕੇਤੇ ਵਾਵਣ ਹਾਰੇ। ਕਾਹਲੇ ਨਹੀਂ ਪੈਣਾ।
ਆਪਾਂ ਸਿਮਰਨ ਕਰਕੇ ਇੱਥੇ ਤੱਕ ਆ ਸਕਦੇ ਹਾਂ, ਅੱਗੇ ਨਿਰੰਕਾਰ ਦਾ ਖੇਲ ਹੈ। ਹੁਣ ਜਦੋਂ ਇਹ ਮਨ ਬਾਰ-ਬਾਰ ਸਿਮਰਨ ਕਰਕੇ ਸਹਿਜ ਵਿੱਚ ਜਾਂਦਾ, ਇਸ ਦਰ ਤੇ ਜਾਂਦਾ, ਇਹਨੂੰ ਬਾਹਰਲਾ ਤੇ ਅੰਦਰ ਦਾ ਪਤਾ ਲੱਗਦਾ ਕਿ ਮੈਂ ਇਸ ਸੰਸਾਰ ਦੇ ਵਿੱਚ ਵਿਚਾਰਾਂ ਵਿੱਚ ਕਿੰਨਾ ਦੁਖੀ ਹਾਂ ਤੇ ਇੱਥੇ ਆ ਕੇ ਮੈਂ ਕਿੰਨਾ ਸੁਖੀ ਹੋ ਜਾਂਦਾ। ਤੁਸੀਂ ਸਾਰੇ ਗੁਰਮੁਖ ਅਭਿਆਸੀ ਬੈਠੇ ਹੋ, ਇਸ ਚੀਜ਼ ਦੀ ਤੁਹਾਨੂੰ ਜ਼ਰੂਰ ਪਛਾਣ ਹੋਊਗੀ ਕਿ ਜਦੋਂ ਆਪਾਂ ਵਿਚਾਰਾਂ ਵਿੱਚ ਜਾਂਦੇ ਹਾਂ ਤੇ ਕਿੱਦਾਂ ਮਨ ਸਾਡਾ ਵਿਚਾਰਾਂ ਦੇ ਵਿੱਚ ਇਹਨੂੰ ਅਗਨ ਦਾ ਸੇਕ ਪੈਂਦਾ ਹੈ। ਜਦੋਂ ਇੱਥੇ ਬਹਿੰਦਾ ਹੈ, ਇਹ ਉਹ ਹਰੀ ਦੀ ਬਾਣੀ, ਉਹ ਪਾਰ ਬ੍ਰਹਮ ਦੀ ਬਾਣੀ ਸੁਣ ਕੇ ਸ਼ਾਂਤ ਹੋ ਜਾਂਦਾ ਹੈ। ਹੁਣ ਜਿਹੜਾ ਸਾਡਾ ਪਰਮਾਤਮਾ ਹੈ, ਅਕਾਲ ਪੁਰਖ, ਸਾਡੇ ਨਾਲ ਹੈ ਤੇ ਅਸੀਂ ਉਹਨੂੰ ਦੂਰ ਜਾਣਦੇ ਹਾਂ। ਜਿਹਨੂੰ ਮਹਾਰਾਜ ਸਮਝਾਉਂਦੇ, ਜੋ ਠਾਕੁਰ ਸਦ ਸਦਾ ਹਜੂਰੇ, ਤਾਂ ਕੋ ਅੰਧਾ ਜਾਣਤ ਦੂਰੇ। ਸਭ ਤੋਂ ਵੱਡੀ ਗੱਲ ਹੈ ਕਿ ਭਰੋਸਾ ਬਣਾਉਣਾ। ਕਹੋ ਕਬੀਰ ਜਬ ਮਨ ਮਾਨਿਆ, ਜਬ ਮਨ ਮਾਨਿਆ ਤੋ ਹਰਿ ਜਾਣਿਆ। ਪਰਮਾਤਮਾ ਸਦਾ ਸਾਡੇ ਅੰਗ ਸੰਗ ਹੈ। ਆਪਾਂ ਉਹਦੇ ਹੁਕਮ ਦੇ ਵਿੱਚ ਰਹਿਣਾ ਹੁੰਦਾ ਹੈ, ਉਹਦੀ ਯਾਦ ਦੇ ਵਿੱਚ ਰਹਿਣਾ ਹੁੰਦਾ ਹੈ। ਤੁਰਦੇ ਫਿਰਦੇ, ਬਹਿੰਦੇ ਉੱਠਦੇ ਹਾਂ, ਤੁਰਦੇ ਫਿਰਦੇ ਬਿਲਕੁਲ ਸਹਿਜ ਵਿੱਚ ਅਭਿਆਸ ਕਰਨਾ ਹੈ। ਜਿਉਂ ਜਿਉਂ ਆਪਾਂ ਤੁਰਦੇ ਫਿਰਦੇ ਸਿਮਰਨ ਕਰਦੇ ਹਾਂ, ਸਾਡੇ ਮਨ ਦੀ ਸਹਿਜ ਬਣੀ ਰਹਿੰਦੀ ਹੈ ਤੇ ਇਦਾਂ ਲੱਗਣ ਲੱਗ ਪੈਂਦਾ ਤਨ ਅਲੱਗ ਹੈ ਤੇ ਮਨ ਅਲੱਗ ਹੈ। ਇਹ ਜਦੋਂ ਅਸੀਂ ਪ੍ਰੈਕਟੀਕਲ ਕਰਾਂਗੇ। ਹੁਣ ਪਰਮਾਤਮਾ ਆਪਾਂ ਨੂੰ ਜਿਹੜੀ ਚੀਜ਼ ਦੀਂਹਦੀ ਹੈ, ਉਹਦੇ ਉੱਤੇ ਸਾਡਾ ਮਿੰਟ ਦੇ ਉੱਤੇ ਭਰੋਸਾ ਬਣ ਜਾਂਦਾ ਹੈ। ਮਾਂ ਨੂੰ ਪੁੱਤ ਦੀਂਹਦਾ ਹੈ, ਉਹਦਾ ਭਰੋਸਾ ਬਣ ਗਿਆ। ਪੁੱਤ ਨੂੰ ਮਾਂ ਪਿਓ ਦੀਂਹਦੇ, ਉਹਦਾ ਭਰੋਸਾ ਬਣ ਗਿਆ। ਜਿੰਨਾ ਚਿਰ ਪਰਮਾਤਮਾ ਨੂੰ ਅਸੀਂ ਦੇਖਦੇ ਨਹੀਂ, ਉਨਾ ਚਿਰ ਭਰੋਸਾ ਨਹੀਂ ਬਣਦਾ, ਜਾਂ ਜਿੰਨਾ ਚਿਰ ਅਸੀਂ ਸਹਿਜ ਗੁਫਾ ਦੇ ਵਿੱਚ ਜਾਂਦੇ ਨਹੀਂ। ਜਦੋਂ ਆਪਣਾ ਮਨ ਇਹ ਸਿਮਰਨ ਕਰਕੇ ਸਹਿਜ ਵਿੱਚ ਗਿਆ, ਉੱਥੇ ਤੁਸੀਂ ਬੈਠਣਾ ਹੈ, ਜਗ੍ਹਾ ਬਣਾਉਣੀ ਹੈ। ਜਿਹਨੂੰ ਮਹਾਰਾਜ ਸਮਝਾਉਂਦੇ, ਸਹਿਜ ਗੁਫਾ ਮੇਂ ਆਸਣ ਬਾਧਿਆ, ਉੱਥੇ ਆਸਣ ਲਾਉਣਾ ਸਿੱਖਣਾ ਕਿੱਥੇ? ਦਸਵੇਂ ਦਵਾਰ ਦੇ ਵਿੱਚ। ਦਸਵਾਂ ਦਵਾਰ ਕਿੱਥੇ ਹੈ? ਜਦੋਂ ਅਸੀਂ ਸਿਮਰਨ ਕਰਦੇ ਸਰੀਰ ਨੂੰ ਭੁੱਲ ਜਾਂਦੇ ਹਾਂ ਤੇ ਇਸ ਨੌ ਦਵਾਰਿਆਂ ਤੋਂ ਉੱਪਰ ਚਲੇ ਜਾਂਦੇ ਸਹਿਜ ਵਿੱਚ, ਜਿੱਥੇ ਜਾ ਕੇ ਸਰੀਰ ਦਾ ਰੋਲ ਖਤਮ ਹੋ ਜਾਂਦਾ। ਇਸ ਪੁਆਇੰਟ ਦੇ ਉੱਤੇ ਦੋ ਪਾਸਿਓਂ ਰਸਤਾ ਜਾਂਦਾ ਹੈ ਘਰ ਨੂੰ, ਇੱਧਰ ਦੀ ਵੀ ਤੇ ਆ ਪਿੱਛੋਂ ਦੀ ਵੀ।
ਮਾਲਕ ਦੀ ਮੌਜ ਹੈ, ਕਿੱਧਰ ਦੀ ਕਰਨਾ ਹੈ। ਜਦੋਂ ਅਸੀਂ ਸਹਿਜ ਵਿੱਚ ਆਸਣ ਲਾਉਂਦੇ ਹਾਂ, ਮਨ ਦੇ ਉੱਤੇ ਅਨਹਦ ਬਾਣੀ ਦੀ ਜਦੋਂ ਪਾਵਰ ਪੈਂਦੀ ਹੈ, ਜਿਹੜਾ ਸਾਡੇ ਅੰਦਰ ਨਾਮ ਚੱਲਦਾ ਹੈ, ਨਾਮ ਦੀ ਪਾਵਰ ਪੈਂਦੀ ਹੈ, ਉਦੋਂ ਸਾਡਾ ਜਿਹੜਾ ਮਨ ਹੈ ਇਹ ਬਲਵਾਨ ਹੁੰਦਾ ਹੈ। ਹੁਣ ਮਨ ਸਾਡਾ ਕਮਜ਼ੋਰ ਹੈ, ਕਿਉਂਕਿ ਜਦੋਂ ਸਾਨੂੰ ਕੋਈ ਮਾੜੀ ਮੋਟੀ ਗੱਲ ਕਹਿੰਦਾ ਹੈ ਤੇ ਅਸੀਂ ਉਹਦਾ ਰੋਸ ਕਰ ਜਾਂਦੇ ਹਾਂ, ਜਾਂ ਨਿੱਕੀ ਨਿੱਕੀ ਗੱਲ ਤੇ ਆਪਾਂ ਡੋਲ ਜਾਂਦੇ ਹਾਂ। ਉਹ ਕਿਉਂ ਡੋਲਦੇ ਆ? ਕਿ ਮਨ ਦੀ ਮਨ ਨੂੰ ਖੁਰਾਕ ਨਹੀਂ ਮਿਲੀ। ਮਨ ਕਾ ਤੋਸਾ ਹਰ ਨਾਮ ਹੈ, ਹਿਰਦੇ ਰਖੋ ਸੰਭਾਲ, ਇਹ ਖਰਚ ਅਖੁੱਟ ਹੈ ਗੁਰਮੁਖ ਨਿਵੈ ਨਾਲ। ਸਿੱਧਾ ਸਿੱਧਾ ਖੇਲ ਹੈ ਕਿ ਅਸੀਂ ਨਾਮ ਦੇ ਨਾਲ ਹੁਣ ਆਪਣਾ ਪਿਆਰ ਪਾਉਣਾ ਹੈ। ਜਿੱਦਾਂ ਆਪਾਂ ਸੰਸਾਰ ਦੇ ਵਿੱਚ ਚੰਗੇ ਗੁਰਮੁਖਾਂ ਦੀ ਸੰਗਤ ਕਰਦੇ ਹਾਂ, ਹੁਣ ਅਸੀਂ ਨਾਮ ਦੇ ਨਾਲ ਯਾਰੀ ਪਾਉਣੀ ਹੈ। ਜਿਨ੍ਹਾਂ ਜੀਵਾਂ ਨੂੰ ਨਾਮ ਨਹੀਂ ਸੁਣਦਾ ਜਾਂ ਮਨ ਹਜੇ ਨਾਮ ਤੱਕਰ ਨਹੀਂ ਪਹੁੰਚਿਆ, ਉਹ ਸਿਮਰਨ ਕਰਕੇ ਕਿੰਨੀ ਜਲਦੀ ਨੀਂਦ ਅਵਸਥਾ 'ਚ ਜਾਂਦੇ ਆ, ਕਿਉਂਕਿ ਨਾਮ ਜਿਹੜਾ ਹੈ ਉਹ ਪਰਮਾਤਮਾ ਦੇ ਕੋਲ ਹੈ। ਮਹਾਰਾਜ ਸਮਝਾਉਂਦੇ ਨੇ, ਨਾਮ ਅਮੋਲਕ ਰਤਨ ਹੈ, ਪੂਰੈ ਸਤਿਗੁਰ ਪਾਸ, ਸਤਿਗੁਰ ਸੇਵੈ ਲੱਗਿਆਂ ਕੱਢ ਰਤਨ ਦੇਵੇ ਪ੍ਰਗਾਸ। ਜਦੋਂ ਅਸੀਂ ਮਾਲਕ ਦੀ ਸੇਵਾ ਕਰਾਂਗੇ, ਹੁਣ ਜਿਹੜਾ ਪਰਮਾਤਮਾ ਹੈ ਉਹ ਸਾਡਾ ਪਿਤਾ ਹੈ, ਤੇ ਬੱਚਾ ਜਿੰਨਾ ਚਿਰ ਪਿਤਾ ਦੇ ਹੁਕਮ ਵਿੱਚ ਨਹੀਂ ਆਉਂਦਾ, ਓਨਾ ਚਿਰ ਪਿਤਾ ਭਰੋਸਾ ਨਹੀਂ ਕਰਦਾ। ਆਪਾਂ ਦਰਿਆਵੀ ਦੇਖਦੇ ਹਾਂ, ਆਪਣੇ ਬੱਚੇ ਆ ਘਰਾਂ ਵਿੱਚ, ਪਰਿਵਾਰ ਹੈ। ਜੇ ਬੱਚਾ ਸਾਡੇ ਕਹਿਣੇ ਤੋਂ ਆਗੀ ਹੋ ਜਾਵੇ, ਅਸੀਂ ਕਦੀ ਮਾਇਆ ਨਹੀਂ ਫੜਾਉਂਦੇ ਉਹਨੂੰ, ਪਤਾ ਇਹਨੇ ਖਰਚ ਦੇਣੀ ਹੈ। ਤੇ ਜੇ ਬੱਚਾ ਸਾਡੇ ਕਹਿਣੇ ਵਿੱਚ ਹੋਵੇ, ਅਸੀਂ ਕਈ ਵੇਲੇ ਵੱਧ ਵੀ ਫੜਾ ਦਿੰਦੇ, ਪਤਾ ਇਹਨੇ ਗਲਤ ਪਾਸੇ ਨਹੀਂ ਖਰਚਣੀ। ਮਾਲਕ ਸਾਡੇ ਤੇ ਪ੍ਰਤੀਤ ਨਹੀਂ ਕਰਦਾ। ਜਿਹਨੂੰ ਮਹਾਰਾਜ ਸਮਝਾਉਂਦੇ, ਆਪਣੀ ਪ੍ਰਤੀਤ ਆਪ ਹੀ ਖੋਵੈ, ਬਹੁਰ ਇਸਕਾ ਵਿਸ਼ਵਾਸ ਨਾ ਹੋਵੈ। ਭਰੋਸਾ ਬਣਾਉਣਾ ਹੈ, ਕਾਹਲੀ ਨਹੀਂ ਕਰਨੀ। ਬਹੁਤ ਸਾਰੇ ਇੱਥੇ ਗੁਰਮੁਖ ਮਿਲੇ ਆ, ਕਹਿੰਦੇ ਜੀ ਅਸੀਂ ਆਨੰਦ ਬਾਣੀ ਨੂੰ ਸੁਣਦੇ ਹਾਂ, ਆਸਣ ਹੀ ਨਹੀਂ ਲੱਗਦਾ। ਇੱਕ ਅਰਦਾਸ, ਜਦੋਂ ਆਪਾਂ ਨਾਮ ਜਪਦੇ ਹਾਂ ਤੇ ਪਰਮਾਤਮਾ ਦੇ ਮਾਰਗ ਦੇ ਉੱਪਰ ਚੱਲਦੇ ਹੋਇਆਂ ਤੇ ਪਰਮਾਤਮਾ ਨੂੰ ਮਿਲਣ ਦੀ ਅਰਦਾਸ ਕਰ ਸਕਦੇ ਹਾਂ। ਕੋਈ ਰੁਕਾਵਟ ਆਉਂਦੀ ਹੈ, ਅਰਦਾਸ ਕਰੋ, ਕਿਉਂਕਿ ਚਾਰ ਯੁੱਗ ਹੋ ਗਏ ਸਾਨੂੰ ਵਿਛੜਿਆਂ ਨੂੰ। ਹੁਣ ਸਾਨੂੰ ਸੱਚੀ ਸੰਗਤ, ਗੁਰਮੁਖਾਂ ਦਾ ਸਾਨੂੰ ਸੰਗ ਹੋਇਆ ਹੈ ਤੇ ਹੁਣ ਸਾਡਾ ਮਨ ਜਿਹੜਾ ਇਸ ਰਸਤੇ ਤੇ ਤੁਰਨਾ ਸ਼ੁਰੂ ਹੋ ਗਿਆ ਹੈ। ਪਰ ਨਾਲ ਨਾਲ ਇੱਕ ਦੇਖਣਾ ਹੈ ਕਿ ਦਵਾਈ ਤਾਂ ਆਪਾਂ ਲੈ ਲਈ, ਇਹ ਜਿਹੜਾ ਨਾਮ ਜਪਦੇ ਆ ਇਹ ਦਵਾਈ ਹੈ, ਪਰ ਦਵਾਈ ਤੋਂ ਜ਼ਿਆਦਾ ਦਵਾਈ ਦਾ ਪਰਹੇਜ਼ ਕੰਮ ਕਰਦਾ ਹੈ। ਡਾਕਟਰ ਦੇ ਕੋਲ ਗਏ, ਡਾਕਟਰ ਨੇ ਸਾਨੂੰ ਕਹਿ ਤਾ ਵੀ ਆਹ ਤੁਹਾਡੀ ਦਵਾਈ ਆ, ਆਹ ਸਵੇਰੇ ਖਾਣੀ, ਸ਼ਾਮ ਖਾਣੀ ਹੈ। ਤੇ ਜੇ ਅਸੀਂ ਸਵੇਰ ਵਾਲੀ ਸ਼ਾਮਾਂ ਨੂੰ ਖਾ ਲਈ, ਸ਼ਾਮਾਂ ਵਾਲੀ ਸਵੇਰ ਨੂੰ ਖਾ ਲਈ, ਉਹ ਰੋਗ ਵੱਧ ਜਾਏਗਾ। ਇਸ ਕਰਕੇ ਇਸ ਮਾਰਗ ਤੇ ਚੱਲਦਿਆਂ ਆਪਾਂ ਪਰਹੇਜ਼ ਰੱਖਣੇ ਆ, ਆਪਣੀ ਪ੍ਰਤੀਤ ਬਣਾਉਣੀ ਹੈ। ਜਦੋਂ ਅਸੀਂ ਇਸ ਮਾਰਗ ਤੇ ਚੱਲਦੇ ਹਾਂ, ਪਰਮਾਤਮਾ ਨੂੰ ਦੋ ਚੀਜ਼ਾਂ ਦੀ ਲੋੜ ਹੈ, ਜਿਹਨੂੰ ਮਹਾਰਾਜ ਸਮਝਾਉਂਦੇ, ਗੋਬਿੰਦ ਭਾਉ ਭਗਤ ਕਾ ਭੁੱਖਾ। ਪਰਮਾਤਮਾ ਸਾਡੀ ਤੜਪ, ਸਾਡੀ ਸ਼ਰਧਾ ਦੇਖਦਾ ਹੈ ਤੇ ਭਰੋਸਾ ਦੇਖਦਾ ਹੈ। ਜਦੋਂ ਸਾਡਾ ਭਰੋਸਾ ਬਣ ਜਾਂਦਾ ਹੈ, ਤੜਪ ਬਣ ਜਾਂਦੀ ਹੈ, ਫਿਰ ਉਹ ਆਪ ਮਿਲਣ ਵਾਸਤੇ ਅੱਗੇ ਉਹ ਸ਼ਬਦ ਤੇਜ਼ ਹੋਣਾ ਸ਼ੁਰੂ ਹੋ ਜਾਂਦਾ। ਜਿਹਨੂੰ ਮਹਾਰਾਜ ਗੁਰਬਾਣੀ ਗੁਰੂ ਵਿੱਚ ਵੀ ਆਪਾਂ ਸੁਣਦੇ ਆਏ ਹਾਂ ਕਿ ਜਿਹੜਾ ਸ਼ਬਦ ਹੈ ਇਹ ਮਾਲਕ ਦੇ ਮੁਖ ਦੀ ਆਵਾਜ਼ ਹੈ। ਜਦੋਂ ਇਹ ਤੇਜ਼ ਹੋਣਾ ਸ਼ੁਰੂ ਹੁੰਦਾ ਹੈ ਸਹਿਜ ਵਿੱਚ ਜਾ ਕੇ, ਸਮਝੋ ਪਰਮਾਤਮਾ ਸਾਡੇ ਤੇ ਟੁੱਟ ਪਿਆ, ਖੁਸ਼ ਹੋ ਗਿਆ। ਜਦੋਂ ਇਹ ਸ਼ਬਦ ਨੂੰ ਆਪਾਂ ਸੁਣਦੇ ਹਾਂ ਆਪਣੇ ਘਰ ਦੇ ਵਿੱਚ, ਇਹ ਸ਼ਬਦ ਨੂੰ ਸੁਣਦਿਆਂ ਸਾਰ ਹੀ ਅੰਦਰ ਅੰਮ੍ਰਿਤ ਆਉਣਾ ਸ਼ੁਰੂ ਹੋ ਜਾਂਦਾ ਹੈ। ਜਦੋਂ ਆਪਾਂ ਸ਼ਬਦ ਨੂੰ ਸੁਣਦੇ ਹਾਂ, ਮਨ ਸਾਡਾ ਵਿਸਮਾਦ ਵਿੱਚ ਬੈਠਾ ਹੈ, ਸੁੰਨ ਵਿੱਚ ਬੈਠਾ ਹੈ, ਪਿੱਛੇ ਦਾ ਪਤਾ ਕੋਈ ਨਹੀਂ, ਨਾ ਅੱਗੇ ਦਾ ਪਤਾ ਹੈ। ਮਨ ਦੀ ਲਿਵ ਸ਼ਬਦ ਨਾਲ ਜੁੜੀ ਹੈ ਤੇ ਮੁਖ ਤੇ ਅੰਮ੍ਰਿਤ ਆਉਣਾ ਸ਼ੁਰੂ ਹੋ ਜਾਂਦਾ। ਜਿਹਨੂੰ ਮਹਾਰਾਜ ਸਮਝਾਉਂਦੇ, ਅੰਤਰ ਕੂਟਾ ਅੰਮ੍ਰਿਤ ਭਰਿਆ, ਸ਼ਬਦੀ ਕਾਢ ਪੀਏ ਬਲਿਹਾਰੀ। ਜਦੋਂ ਆਪਾਂ ਸ਼ਬਦ ਨੂੰ ਸੁਣਦੇ ਹਾਂ ਤੇ ਸ਼ਬਦ ਹੌਲੀ ਹੌਲੀ ਗਗਨ ਮੰਡਲ ਵਿੱਚ ਚਲੇ ਜਾਂਦਾ ਹੈ। ਇਸ ਪੁਆਇੰਟ ਤੇ ਸਾਨੂੰ ਸੁਣਦਾ ਹੈ ਪਹਿਲਾਂ, ਆ ਕੰਨਾਂ ਤੋਂ ਮਗਰਲੇ ਪਾਸੇ, ਫਿਰ ਹੌਲੀ ਹੌਲੀ ਇਹ ਐਸ ਪੁਆਇੰਟ ਤੇ ਆਉਂਦਾ ਹੈ। ਜਿਉਂ ਜਿਉਂ ਸ਼ਬਦ ਉੱਪਰ ਜਾਂਦਾ ਹੈ, ਤਿਉਂ ਤਿਉਂ ਸਾਡੀ ਅੰਮ੍ਰਿਤ ਦੀ ਜਿਹੜੀ ਰੋਹ ਹੈ ਉਹ ਬਦਲਦੀ ਜਾਂਦੀ ਹੈ। ਜਿੱਦਾਂ ਪਹਿਲਾਂ ਆਪਾਂ ਸ਼ਬਦ ਸੁਣਨਾ ਸ਼ੁਰੂ ਕੀਤਾ, ਫਿੱਕਾ ਫਿੱਕਾ ਅੰਮ੍ਰਿਤ ਆਉਣਾ ਸ਼ੁਰੂ ਹੋ ਗਿਆ। ਥੋੜ੍ਹਾ ਜਿਹਾ ਹੋਰ ਉੱਪਰ ਉੱਠੇ, ਅੰਮ੍ਰਿਤ ਹੋਰ ਗਾੜ੍ਹਾ ਹੋ ਗਿਆ। ਥੋੜ੍ਹਾ ਜਿਹਾ ਹੋਰ ਉੱਪਰ ਉੱਠੇ, ਹੋਰ ਅੰਮ੍ਰਿਤ ਗਾੜ੍ਹਾ ਹੋ ਗਿਆ। ਇਸ ਤ੍ਰੈਕੁਟੀ ਦੇ ਉੱਪਰ ਆਣ ਕੇ, ਇੱਥੇ ਆਣ ਕੇ ਪ੍ਰਕਾਸ਼ ਹੋ ਜਾਂਦਾ ਮਾਲਕ ਦਾ। ਪਰ ਗੱਲ ਕੀ ਹੈ ਵੀ ਜਿਹੜਾ ਸ਼ਬਦ ਹੈ ਉਹਨੂੰ ਵਿਚਾਰਾਂ ਤੋਂ ਉੱਪਰ ਸੁਣਨਾ ਹੈ। ਆਪਾਂ ਕੀ ਕਰਦੇ ਹਾਂ, ਆਪਾਂ ਸਿਮਰਨ ਕਰਦੇ ਹਾਂ, ਕਾਹਲੀ ਕਰ ਜਾਂਦੇ ਥੋੜ੍ਹੀ ਜਿਹੀ, ਇੱਧਰ ਵਿਚਾਰ ਵੀ ਚੱਲੀ ਜਾਂਦੇ ਆ, ਇੱਧਰ ਸ਼ਬਦ ਵੀ ਸੁਣੀ ਜਾਂਦੇ ਆ, ਇੱਧਰੋਂ ਪੰਜ ਵੀ ਸਿੱਟੀ ਜਾਂਦੇ ਆ, ਇੱਧਰੋਂ ਸ਼ਬਦ ਵੀ ਖਿੱਚੀ ਜਾਂਦਾ, ਸਰੀਰ ਤੇ ਲੋਡ ਆ ਜਾਂਦਾ। ਜਦੋਂ ਆਪਾਂ ਸ਼ਬਦ ਨੂੰ ਸੁਣਦੇ ਹਾਂ ਤੇ ਸ਼ਬਦ ਆਪਣੇ ਵੱਲ ਨੂੰ ਖਿੱਚਦਾ ਹੈ, ਜਿਹੜੇ ਪੰਜ ਵਾ ਇਹ ਆਪਣੇ ਵੱਲ ਨੂੰ ਖਿੱਚਦੇ ਆ ਤੇ ਮਨ ਤੇ ਲੋਡ ਆ ਜਾਂਦਾ ਤਨ ਦੇ ਉੱਪਰ। ਹੁਣ ਆਪਾਂ ਸ਼ਬਦ ਨੂੰ ਕਦੋਂ ਸੁਣਨਾ ਹੈ? ਬਿਲਕੁਲ ਵਿਚਾਰ ਰੋਕ ਕੇ ਸੁਣਨਾ। ਜਦੋਂ ਆਪਾਂ ਸਿਮਰਨ ਕਰਦੇ ਹਾਂ, ਵਿਚਾਰ ਆ ਰਹੇ ਆ ਤੇ ਸ਼ਬਦ ਨੂੰ ਵੀ ਸਿਮਰਨ ਕਰੀ ਜਾਂਦੇ। ਹੁਣ ਕਈ ਜੀਵ ਕਹਿੰਦੇ ਫੁਰਨੇ ਨਹੀਂ ਰੁਕਦੇ। ਸਾਡੇ ਵਿੱਚੋਂ ਬਹੁਤ ਸਾਰੇ ਜੀਵ ਨਾ ਕਹਿੰਦੇ ਫੁਰਨੇ ਨਹੀਂ ਰੁਕਦੇ, 3-3 ਘੰਟੇ ਵੀ ਅਭਿਆਸ ਕਰਦੇ, ਅਭਿਆਸ ਦਾ ਫੁਰਨਾ ਹੀ ਲਈ ਜਾਂਦੇ ਅੰਦਰ। ਜਦੋਂ ਆਪਾਂ ਸਿਮਰਨ ਕਰਦੇ ਹਾਂ, ਆਪਣੀ ਆਵਾਜ਼ ਦੇ ਵਿੱਚ ਪ੍ਰੋਪਰ ਧਿਆਨ ਰੱਖਣਾ ਹੈ। ਜਦੋਂ ਆਪਾਂ ਕਿਹਾ ਵਾਹ, ਇਹ ਮੈਨੂੰ ਨਹੀਂ ਪਤਾ ਕੌਣ ਬੋਲਿਆ, ਮੈਂ ਸੁਣਨਾ ਹੈ। ਜਦੋਂ ਆਪਾਂ ਕਿਹਾ ਗੁਰੂ, ਇਹਨੂੰ ਸੁਣਨਾ ਹੈ, ਇਹ ਨਹੀਂ ਮਹਿਸੂਸ ਕਰਨਾ ਵੀ ਅਸੀਂ ਬੋਲਦੇ ਹਾਂ। ਜਦੋਂ ਆਪਾਂ ਸਿਮਰਨ ਕਰਦੇ ਹਾਂ ਵਾਹ, ਜਿਹਨੂੰ ਮਹਾਰਾਜ ਸਮਝਾਉਂਦੇ ਧੁਨ ਮੈਂ ਧਿਆਨ, ਧਿਆਨ ਨੂੰ ਇੰਨਾ ਕੁ ਪ੍ਰਤੱਖ ਇਸ ਧੁਨ ਦੇ ਉੱਪਰ ਕਰਨਾ ਹੈ ਕਿ ਜਦੋਂ ਆਪਾਂ ਵਾਹ ਬੋਲਿਆ, ਵਾਹ ਨੂੰ ਸੁਣਿਆ, ਗੁਰੂ ਬੋਲਿਆ, ਗੁਰੂ ਨੂੰ ਸੁਣਿਆ, ਇਸ ਧੁਨ ਦੇ ਵਿੱਚ ਧਿਆਨ ਆਉਂਦਿਆਂ ਆਉਂਦਿਆਂ ਮਨ ਬਾਹਰੋਂ ਲਾਗੇ ਆਉਣਾ ਸ਼ੁਰੂ ਹੋ ਜਾਂਦਾ ਹੈ। ਤੇ ਨਹੀਂ ਤੇ ਫਿਰ ਜਦੋਂ ਆਪਾਂ ਸਿਮਰਨ ਕਰਦੇ ਹਾਂ, ਨਾਲ ਮਹਿਸੂਸ ਕਰਿਆ ਕਰੋ, ਥੱਲੇ ਨੂੰ ਵਾਹ, ਉੱਪਰ ਨੂੰ ਉੱਠੇ ਗੁਰੂ। ਪਹਿਲਾਂ ਆਪਾਂ ਉੱਚੀ ਅਭਿਆਸ ਕਰਨਾ, ਕਿਉਂਕਿ ਪਹਿਲਾਂ ਮਨ ਸਾਡਾ ਇਹਨਾਂ ਪੰਜਾਂ ਨੇ ਆਪਣੇ ਪਾਵੇ ਨਾਲ ਬੰਨ੍ਹਿਆ ਹੁੰਦਾ। ਜਦੋਂ ਆਪਾਂ ਉੱਚੀ ਅਭਿਆਸ ਕਰਦੇ ਹਾਂ ਤੇ ਫਿਰ ਆਪਾਂ ਧੁਨ ਦੇ ਵਿੱਚ ਧਿਆਨ ਰੱਖਦੇ ਹਾਂ, ਤੇ ਜਦੋਂ ਇਹ ਧੁਨ ਦੇ ਵਿੱਚ ਧਿਆਨ ਆਉਂਦਾ ਹੈ, ਜਿਹਨੂੰ ਮਹਾਰਾਜ ਕਹਿੰਦੇ ਵੀ ਅਗਲੀ ਅਕੱਥ ਕਹਾਣੀ ਦਾ ਪਤਾ ਲੱਗ ਜਾਂਦਾ ਹੈ। ਇਹਨਾਂ ਦੀ ਚਾਲ ਸਮਝ ਆ ਜਾਂਦੀ ਹੈ ਵੀ ਇਹ ਕਿੱਦਾਂ ਜਾਲ ਪਾਉਂਦੇ ਆ। ਫਿਰ ਨਾਲ ਨਾਲ ਸਿਮਰਨ ਕਰਨਾ, ਨਾਲ ਨਾਲ ਇਹਨਾਂ ਦੀ ਚਾਲ ਨੂੰ ਵੀ ਸਮਝਣਾ। ਜਦੋਂ ਅਸੀਂ ਕਿਸੇ ਨਾਲ ਗੱਲ ਕਰਦੇ ਹਾਂ, ਦਰਿਆਵੀ ਸੰਸਾਰ ਦੇ ਵਿੱਚ ਵਿਚਰਦੇ ਹਾਂ, ਕਈ ਜੀਵ ਬਹੁਤ ਕ੍ਰੋਧ ਵਿੱਚ ਆ ਜਾਂਦੇ ਆ, ਪਤਾ ਲੱਗ ਜਾਂਦਾ ਵੀ ਇਹਨਾਂ ਦੇ ਨੇਤਰਾਂ ਤੇ ਕੌਣ ਬੈਠਾ ਹੈ, ਇਹਨਾਂ ਦੇ ਮੁਖ ਤੇ ਕੌਣ ਬੈਠਾ ਹੈ, ਇਹਨਾਂ ਦੇ ਕੰਨਾਂ ਤੇ ਕੌਣ ਬੈਠਾ ਹੈ।
ਕਿਉਂਕਿ ਇਹ ਜਿਹੜੇ ਪੰਜ ਨੇ, ਇਹ ਇਹਨਾਂ ਗਿਆਨ ਇੰਦਰੀਆਂ ਤੇ ਆਪਣਾ ਕਬਜ਼ਾ ਕਰਕੇ ਫਿਰ ਇਹ ਬੋਲਦੇ ਆ, ਮਨ ਤਾਂ ਸੁੱਤਾ ਹੈ। ਜਦੋਂ ਪਤਾ ਬੋਲਦੇ ਇਹ ਆ, ਫਿਰ ਆਪਾਂ ਇਹਨਾਂ ਦਾ ਗੁੱਸਾ ਨਹੀਂ ਕਰਨਾ ਕਿਸੇ ਦਾ ਵੀ। ਜਦੋਂ ਅਸੀਂ ਸਿਮਰਨ ਕਰਕੇ ਸਹਿਜ ਵਿੱਚ ਜਾ ਕੇ ਸ਼ਬਦ ਨੂੰ ਫੜਦੇ ਹਾਂ, ਵਿਚਾਰ ਰੁਕ ਗਏ ਤੇ ਜਿਹੜਾ ਸ਼ਬਦ ਹੈ, ਮਾਲਕ ਖੁਸ਼ ਹੁੰਦਾ ਕਿ ਬੱਚਾ ਕਾਲ ਦੇ ਦਾਇਰੇ ਚੋਂ ਨਿਕਲ ਕੇ ਦਰ ਤੱਕ ਆਇਆ ਹੈ। ਉੱਥੋਂ ਫਿਰ ਜਦੋਂ ਮਾਲਕ ਅੱਗਿਓਂ ਖੁਸ਼ ਹੁੰਦਾ ਹੈ, ਜਿਹਨੂੰ ਆਪਾਂ ਪੜ੍ਹਦੇ ਹਾਂ, ਚਰਨ ਸ਼ਰਨ ਗੁਰ ਏਕ ਪੈਂਡਾ ਜਾਏ ਚੱਲ, ਸਤਿਗੁਰ ਆਗੇ ਹੋਏ ਕੋਟ ਪੈਂਡਾ ਲੇਤ, ਸ਼ਬਦ ਨਾਲ ਤੇਜ਼ ਹੋਣਾ ਸ਼ੁਰੂ ਹੋ ਜਾਂਦਾ। ਜਿਉਂ-ਜਿਉਂ ਸ਼ਬਦ ਤੇਜ਼ ਹੁੰਦਾ ਹੈ, ਤਿਉਂ-ਤਿਉਂ ਇਹ ਸ਼ਬਦ ਉੱਪਰ ਨੂੰ ਉੱਠਣਾ ਸ਼ੁਰੂ ਹੁੰਦਾ ਹੈ, ਉੱਪਰ ਨੂੰ। ਜੈ ਜੈ ਸ਼ਬਦ ਅਨਾਹਦ ਵਾਜੇ, ਸੁਣ ਸੁਣ ਅਨੰਦ ਕਰੇ ਪ੍ਰਭ ਗਾਜੇ। ਜਦੋਂ ਮਾਲਕ ਗੱਜਦਾ ਸਾਡੇ ਅੰਦਰ, ਇਹ ਸ਼ਬਦ ਤੇਜ਼ ਹੋਣਾ ਸ਼ੁਰੂ ਹੋ ਜਾਂਦਾ ਹੈ। ਡਰਨਾ ਨਹੀਂ ਆਪਾਂ ਉਸ ਟਾਈਮ। ਪਹਿਲਾਂ ਆਪਾਂ ਅਨਹਦ ਬਾਣੀ ਤੇ ਆਸਣ ਲਾਉਣਾ, ਕਿਉਂਕਿ ਅਨਹਦ ਬਾਣੀ ਤੇ ਜਾ ਕੇ ਮਨ ਨੇ ਧੋਣਾ, ਸੂਖਮ ਮੈਲ। ਦੋ ਤਰ੍ਹਾਂ ਦੀ ਮਨ ਨੂੰ ਮੈਲ ਲੱਗਦੀ ਹੈ। ਇੱਕ ਤਾਂ ਬਾਹਰ ਮੁਖੀ, ਮੇਰੇ ਕੋਲ ਧਨ ਦੌਲਤ, ਜ਼ਮੀਨ ਜਾਇਦਾਦ ਇੰਨੀ ਆ, ਇਹ ਤਾਂ ਬਾਹਰ ਦੀ ਮਾਇਆ ਪਈ ਆ। ਇੱਕ ਸੂਖਮ ਹਉਮੈ ਆ ਅੰਦਰ, ਉਹਨੂੰ ਤੋੜਨਾ, ਜਿੰਨਾ ਚਿਰ ਉਹ ਨਹੀਂ ਟੁੱਟਦੀ, ਓਨਾ ਚਿਰ ਆਪਾਂ ਅੱਗੇ ਨਹੀਂ ਜਾ ਸਕਦੇ। ਉਹ ਹਉਮੈ ਕਿਹੜੀ ਹੈ ਕਿ ਆਪਣੇ ਗਿਆਨ ਦੀ ਵੀ ਹਉਮੈ, ਆਪਾਂ ਇੰਨਾ ਚਿਰ ਸਿਮਰਨ ਕਰਦੇ ਹਾਂ, ਉਹ ਵੀ ਹਉਮੈ। ਮੇਰੇ ਵਰਗੀ ਸ਼ੁੱਧ ਕੋਈ ਬਾਣੀ ਨਹੀਂ ਪੜ੍ਹ ਸਕਦਾ, ਉਹ ਵੀ ਹਉਮੈ। ਮੇਰੇ ਵਿੱਚ ਆਹ ਗੁਣ ਵਾ, ਇਹ ਵੀ ਹਉਮੈ, ਜਿਹੜੀ ਸੂਖਮ ਪੈਂਦੀ ਅੰਦਰੋਂ। ਆਹ ਤਾਂ ਹਉਮੈ ਸਾਨੂੰ ਦਿਸ ਪੈਂਦੀ ਆ, ਪਰ ਜਿਹੜੀ ਸੂਖਮ ਆ, ਉਹ ਗੁਰਮੁਖ ਸਮਝ ਲੈਂਦੇ ਆ ਵੀ ਇਹਦੇ ਅੰਦਰ ਸੂਖਮ ਹਉਮੈ ਬੋਲਦੀ ਹੈ। ਉਹਨੂੰ ਤੋੜਨਾ ਹੈ, ਕਿਉਂਕਿ ਉਹ ਚਾਲ ਹੈ ਪੰਜਾਂ ਦੀ ਜਿਹੜੀ ਅੰਦਰੋਂ ਜਾਲ ਪਾਉਂਦੇ ਆ ਸੂਖਮ ਹਉਮੈ ਦਾ। ਜਿੰਨਾ ਚਿਰ ਉਹ ਜਾਲ ਟੁੱਟਦਾ ਨਹੀਂ, ਉਹ ਟੁੱਟਣਾ ਕਿੱਥੇ ਹੈ? ਹੁਣ ਆਹ ਤਾਂ ਆਪਾਂ ਸਿਮਰਨ ਕੀਤਾ, ਸਮਾਜਿਕ ਤੌਰ ਤੇ ਤਾਂ ਹਉਮੈ ਟੁੱਟ ਗਈ, ਜਿਹੜੀ ਅੰਦਰਲੀ ਹਉਮੈ ਆ, ਉਹ ਨਾਮ ਤੇ ਜਾ ਕੇ ਟੁੱਟਣੀ ਆ, ਨਾਦ ਦੇ ਵਿੱਚ ਜਾ ਕੇ। ਜਦੋਂ ਅਸੀਂ ਅਨਹਦ ਬਾਣੀ ਨੂੰ ਸੁਣਦੇ ਹਾਂ, ਅਨਹਦ ਬਾਣੀ ਦੇ ਉੱਪਰ ਸਾਡਾ ਆਸਣ ਲੱਗ ਗਿਆ, ਨਾਮ ਨੂੰ ਸੁਣਦੇ ਸੁਣਦੇ। ਜੇ ਨਹੀਂ ਲੱਗਦਾ, ਫਿਰ ਸਿਮਰਨ ਕਰੋ। ਜੇ ਮਨ ਪਿਛਾਂਹ ਨੂੰ ਆਉਂਦਾ, ਫਿਰ ਸਿਮਰਨ ਫੜੋ, ਕਰੋ। ਜੇ ਮਨ ਅੱਗੇ ਨੂੰ ਜਾਂਦਾ ਤਾਂ ਨਾਮ ਮਾਰ ਲਓ। ਜਦੋਂ ਅਸੀਂ ਅਨਹਦ ਬਾਣੀ ਨੂੰ ਸੁਣਦੇ ਹਾਂ ਤੇ ਅਨਹਦ ਬਾਣੀ ਦੇ ਨਾਲ ਸਾਡਾ ਜਿਹੜਾ ਸੂਖਮ ਹਉਮੈ ਆ, ਜਿਹੜੀ ਮਨ ਤੇ ਮੈਲ ਆ, ਸਾਰੀ ਲਹਿ ਜਾਂਦੀ ਆ।
ਫਿਰ ਇਸ ਤੋਂ ਅੱਗੇ ਨਾਦ ਪ੍ਰਗਟ ਹੁੰਦਾ ਹੈ, ਜਿਹਨੂੰ ਮਹਾਰਾਜ ਸਮਝਾਉਂਦੇ ਅਨਹਦ ਬਾਣੀ ਨਾਦ ਵਜਾਏ। ਨਾਦ ਦਾ ਜਿਹੜਾ ਰੱਖਿਆ ਚੱਕਰ ਹੈ, ਉਹ ਛਾਤੀ ਤੋਂ ਸ਼ੁਰੂ ਹੁੰਦਾ ਇੱਥੋਂ। ਇੱਥੋਂ ਉਹ ਤਾਂਹ ਨੂੰ ਉੱਠਦਾ ਹੈ, ਇੰਨੀ ਗਹਿਰੀ ਆਵਾਜ਼ ਹੈ। ਪਰ ਸਾਡਾ ਪਿਤਾ ਬਹੁਤ ਦਿਆਲੂ ਹੈ। ਉਹ ਦਿਆਲੂ ਇਸ ਕਰਕੇ ਹੈ ਕਿ ਉਹ ਆਵਾਜ਼ ਛੱਡਦਾ ਹੀ ਉਨੀ ਕੁ ਹੈ। ਜਦੋਂ ਮਨ ਸਾਡਾ ਡਰ ਜਾਂਦਾ ਹੈ, ਉਹ ਨਾਦ ਨਾਲ ਲਿਵ ਟੁੱਟ ਜਾਂਦੀ ਹੈ, ਕਿਉਂਕਿ ਪਿਛਾਂਹ ਤੋਂ ਅਸੀਂ ਆ ਨਹੀਂ ਸਕਦੇ, ਪਿੱਛੇ ਤਾਂ ਸਾਡਾ ਸਰੀਰ ਹੈ ਨਹੀਂ, ਸਾਨੂੰ ਪਤਾ ਨਹੀਂ, ਮਨ ਸਹਿਜ 'ਚ ਗਿਆ ਹੈ, ਅੱਗੇ ਨਾਦ ਹੈ। ਯਕਦਮ ਮਨ ਡਰ ਜਾਂਦਾ ਹੈ ਤੇ ਮਾਲਕ ਲਿਵ ਤੋੜ ਦਿੰਦਾ ਹੈ। ਉੱਥੇ ਸਾਨੂੰ ਕੋਈ ਬਚਾ ਵੀ ਨਹੀਂ ਸਕਦਾ, ਕਿਉਂਕਿ ਉੱਥੇ ਤਾਂ ਮਾਲਕ ਸਾਡੀ ਆਪ ਪ੍ਰਤੀਤ ਕਰਦਾ ਹੈ। ਉੱਥੋਂ ਅੱਗੇ ਜਾਣ ਵਾਸਤੇ ਸਰੈਂਡਰ ਕਰਨਾ ਪੈਂਦਾ ਹੈ, ਮਨ ਵੇਚਣਾ ਪੈਂਦਾ ਹੈ। ਜਿਹਨੂੰ ਆਪਾਂ ਗੁਰਬਾਣੀ ਗੁਰੂ ਵਿੱਚ ਸਾਨੂੰ ਮਹਾਰਾਜ ਸਮਝਾਉਂਦੇ ਨੇ, ਕਹਿੰਦੇ ਮਨ ਵੇਚੈ ਸਤਿਗੁਰ ਕੇ ਪਾਸ, ਤਿਸ ਸੇ ਵਾਕੇ ਕਾਰਜ ਰਾਸ। ਅਸੀਂ ਸਿਮਰਨ ਕਰਦੇ ਹਾਂ, ਨਾਮ ਜਪਦੇ ਹਾਂ, ਪਰ ਮੱਤ ਆਪਣੀ ਨਹੀਂ ਛੱਡਦੇ। ਫਿਰ ਜਿੰਨਾ ਚਿਰ ਮਰਜ਼ੀ ਕਰੀ ਚੱਲੀਏ। ਜੇ ਉਹ ਰੱਬੀ ਮਾਰਗ ਤੇ ਆਪਾਂ ਚੱਲਦੇ ਹਾਂ, ਉਹਨਾਂ ਸੂਖਮ ਮੰਡਲਾਂ ਦੀ ਯਾਤਰਾ ਕਰਨੀ ਹੈ, ਮਾਲਕ ਨੂੰ ਦੇਖਣਾ, ਨਾਮ ਨੂੰ ਸੁਣਨਾ, ਤੇ ਫਿਰ ਆਪਣੇ ਆਪ ਨੂੰ ਵੇਚੋ। ਸੰਸਾਰ ਦੇ ਵਿੱਚ ਹਰ ਇੱਕ ਚੀਜ਼ ਵਿਕਦੀ ਹੈ। ਕੋਈ ਗੱਡੀ ਮੋਟਰਸਾਈਕਲ ਲੈਂਦੇ ਆ, ਐਫੀਡੇਵਿਟ ਬਣਦਾ ਹੈ ਉਹਦਾ, ਕੋਈ ਸਾਈਨ ਹੁੰਦੇ ਪੇਪਰ ਦੇ, ਪਰ ਮਨ ਨਹੀਂ ਸੰਸਾਰ 'ਚ ਕੋਈ ਲੈਂਦਾ। ਮਨ ਗੁਰੂ ਨੂੰ ਵੇਚਣਾ ਅਸੀਂ, ਸਮਰਪਣ ਕਰਨਾ ਗੁਰੂ ਨੂੰ। ਜਦੋਂ ਅਸੀਂ ਆਪਣੇ ਮਨ ਨੂੰ ਗੁਰੂ ਨੂੰ ਸਮਰਪਣ ਕਰ ਦਿਆਂਗੇ, ਫਿਰ ਸਾਡੇ ਉੱਤੇ ਮਾਲਕ ਜਿਹੜਾ ਉਹ ਟੁੱਟਦਾ ਹੈ। ਹੁਣ ਡੋਲਦਾ ਤਾਂ ਉਹ ਬੱਚਾ ਹੁੰਦਾ ਹੈ ਜਿਹਦਾ ਕੋਈ ਸਿਰ ਤੇ ਸਹਾਰਾ ਨਾ ਹੋਵੇ, ਤੇ ਪਰਮਾਤਮਾ ਸਾਡੇ ਸਦਾ ਅੰਗ ਸੰਗ। ਆਪਾਂ ਡੋਲਣਾ ਨਹੀਂ ਕਦੇ ਵੀ, ਮਾਲਕ ਦੇ ਮਾਰਗ ਦੇ ਉੱਪਰ ਚੱਲਦੇ, ਭਰੋਸਾ ਬਣਾਉਣਾ। ਇਸ ਕਰਕੇ ਆਪਾਂ ਸਾਧ ਸੰਗਤ ਜੀ ਸਿਮਰਨ ਕਰਨਾ ਹੈ। ਸਿਮਰਨ ਇਸ ਹਿਸਾਬ ਨਾਲ ਕਰਨਾ ਕਿ ਸਰੀਰ ਨੂੰ ਭੁਲਾਉਣਾ। ਸਿਮਰਨ ਆਪਾਂ ਕਦ ਲਈ ਕਰਦੇ ਹਾਂ ਕਿ ਆ ਮਾਇਆ ਤੋਂ ਟੁੱਟ ਜਾਏ ਮਨ, ਸਰੀਰ ਭੁੱਲੇ।
ਇਤਿਹਾਸ ਜਿਹੜਾ
ਕੋਈ ਗੱਲ ਨਹੀਂ, 2 ਮਿੰਟ ਲੱਗਣਗੇ, ਕਰ ਲੈਂਦੇ, 2 ਮਿੰਟ। ਸਿਮਰਨ ਆਪਾਂ ਕਦ ਲਈ ਕਰਦੇ ਹਾਂ ਕਿ ਸਰੀਰ ਭੁੱਲੇ। ਇਹ ਸਰੀਰ ਸਭ ਮੂਲ ਹੈ ਮਾਇਆ, ਇਹਨੂੰ ਸਰੀਰ ਨੂੰ ਭੁੱਲਣ ਵਾਸਤੇ ਹੀ ਸਿਮਰਨ ਕਰਦੇ ਹਾਂ। ਫਿਰ ਜਿਹੜਾ ਮਨ ਆ, ਉਹਨੂੰ ਆਪਾਂ ਅਨਹਦ ਬਾਣੀ ਨਾਲ ਜੋੜਨਾ। ਆਓ ਥੋੜ੍ਹਾ ਜਿਹਾ ਹੁਣ ਆਪਾਂ ਅਭਿਆਸ ਕਰੀਏ। ਸਾਰੇ ਗੁਰਮੁਖ ਨੇਤਰ ਬੰਦ ਕਰਕੇ ਕਰੋ ਜੀ ਸ਼ੁਰੂ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।
ਵਾਹਿਗੁਰੂ, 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 ਵਾਹਿਗੁਰੂ। ਵਾਹਿਗੁਰੂ, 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 ਵਾਹਿਗੁਰੂ।
ਵਾਹਿਗੁਰੂ,
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ, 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 ਵਾਹਿਗੁਰੂ।